ਸ਼੍ਰੀ ਬਾਲ ਗਣੇਸ਼ ਕਲੱਬ ਸ਼ਾਹਕੋਟ ਵੱਲੋਂ ਮਨਾਏ ਜਾ ਰਹੇ ਸ਼੍ਰੀ ਗਣੇਸ਼ ਮਹਾਉਤਸਵ ਦੇ ਸੰਬੰਧ 'ਚ ਅੱਜ ਬੱਸ ਸਟੈਂਡ ਸ਼ਾਹਕੋਟ ਵਿਖੇ ਸ਼੍ਰੀ ਗਣੇਸ਼ ਜੀ ਦੀ ਮੂਰਤੀ ਦਾ ਪ੍ਰਬੰਧਕ ਕਮੇਟੀ, ਪਤਵੰਤੇ ਸੱਜਣਾ ਅਤੇ ਸ਼ਹਿਰ ਵਾਸੀਆਂ ਵੱਲੋਂ ਸ਼ਾਨਦਾਰ ਸਵਾਗਤ ਕੀਤਾ ਗਿਆ। ਇਸ ਮੌਕੇ ਸੁੰਦਰ ਰੰਗ ਬਿਰੰਗੀਆਂ ਰੌਸ਼ਨੀਆਂ, ਢੋਲ ਧਮੱਕੇ, ਭਜਨਾਂ ਤੇ ਭਾਰੀ ਰੌਣਕਾਂ ਨਾਲ ਬਾਜ਼ਾਰਾਂ ਵਿੱਚੋਂ ਦੀ ਹੁੰਦੇ ਹੋਏ ਸ਼੍ਰੀ ਗਣੇਸ਼ ਜੀ ਦੀ ਮੂਰਤੀ ਨੂੰ ਗਾਂਧੀ ਚੌਂਕ ਹਾਲ ਵਿਖੇ ਲਿਆ ਕੇ ਸਥਾਪਿਤ ਕੀਤਾ ਗਿਆ। ਪ੍ਰਬੰਧਕਾਂ ਨੇ ਦੱਸਿਆ ਕਿ ਸਤਾਈ ਤੋਂ ਇਕੱਤੀ ਅਗਸਤ ਤੱਕ ਸ਼੍ਰੀ ਹਰਿਨਾਮ ਸੰਕੀਰਤਨ ਮੰਡਲੀ ਸ਼ਾਹਕੋਟ, ਪੰਡਿਤ ਮਦਵ ਰਾਮ, ਜੋਤੀ ਸ਼ਰਮਾ ਸ਼ੇਖੂਪੁਰ ਕਪੂਰਥਲਾ ਵਾਲੇ, ਆਤਿਸ਼ ਅਰੋੜਾ ਜਲੰਧਰ ਵਾਲੇ, ਦੁਰਗਾ ਭਜਨ ਮੰਡਲੀ ਸ਼ਾਹਕੋਟ ਰੋਜ਼ਾਨਾ ਰਾਤ ਸਾਢੇ ਅੱਠ ਵਜੇ ਤੋਂ ਸਾਢੇ ਦਸ ਵਜੇ ਤੱਕ ਗਾਂਧੀ ਚੌਂਕ ਹਾਲ 'ਚ ਭਜਨ ਕੀਰਤਨ ਕਰਨਗੇ। ਆਖਰੀ ਦਿਨ ਇੱਕ ਸਤੰਬਰ ਨੂੰ ਸਵੇਰੇ ਨੌਂ ਵਜੇ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾਵੇਗੀ, ਜਿਸ ਉਪਰੰਤ ਸ਼੍ਰੀ ਗਣੇਸ਼ ਜੀ ਦੀ ਮੂਰਤੀ ਨੂੰ ਬਿਆਸ ਦਰਿਆ ਵਿੱਚ ਵਿਸਰਜਨ ਲਈ ਲਿਜਾਇਆ ਜਾਵੇਗਾ। ਸ਼ਾਹਕੋਟ ਤੋਂ ਪੰਜਾਬ ਨਿਊਜ਼ ਆਨਲਾਈਨ ਦੀ ਖਾਸ ਰਿਪੋਰਟ।
ਬੋਲੋ ਸ਼੍ਰੀ ਗਣਪਤੀ ਜੀ ਭਗਵਾਨ ਕੀ ਜੈ। ਸਾਰੇ ਹੀ ਇਲਾਕਾ ਨਿਵਾਸੀਆਂ ਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼੍ਰੀ ਗਣੇਸ਼ ਮਹੋਤਸਵ ਸ਼੍ਰੀ ਬਾਲ ਗਣੇਸ਼ ਕਲੱਬ ਵੱਲੋਂ ਬਹੁਤ ਹੀ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਛੱਬੀ ਤਰੀਕ ਯਾਨੀ ਕਿ ਅੱਜ ਸ਼੍ਰੀ ਗਣੇਸ਼ ਭਗਵਾਨ ਜੀ ਦਾ welcome ਕਰਨ ਲਈ ਸਾਰੀ ਹੀ ਸੰਗਤ ਬੱਸ ਸਟੈਂਡ ਤੇ ਇਕੱਠੀ ਹੋਈ ਹੋਈ ਹੈ। ਸਤਾਈ ਤਰੀਕ ਤੋਂ ਲੈ ਕੇ ਇਕੱਤੀ ਤਰੀਕ ਤੱਕ ਹਰ ਰੋਜ਼ ਭਗਵਾਨ ਜੀ ਦੀ ਗੁਣਗਾਨ ਰਾਤੀ ਸਾਢੇ ਅੱਠ ਵਜੇ ਤੋਂ ਲੈ ਕੇ ਸਾਢੇ ਦਸ ਵਜੇ ਤੱਕ ਸ਼ਿਵ ਮੰਦਿਰ ਗਾਂਧੀ ਚੌਂਕ ਹਾਲ ਵਿੱਚ ਹੋਵੇਗਾ। ਇੱਕ ਇੱਕ ਸਤੰਬਰ ਨੂੰ ਸ਼੍ਰੀ ਗਣੇਸ਼ ਭਗਵਾਨ ਜੀ ਦੀ ਸ਼ੋਭਾ ਯਾਤਰਾ, ਵਿਸਰਜਿਤ ਸ਼ੋਭਾ ਯਾਤਰਾ ਸਾਰੇ ਸ਼ਹਿਰ ਵਿੱਚ ਹੁੰਦੇ ਹੋਏ ਬਿਆਸ ਦਰਿਆ ਤੱਕ ਜਾਵੇਗੀ ਅਤੇ ਉੱਥੇ ਉਹਨਾਂ ਦਾ ਵਿਧੀ ਪੂਰਵਕ ਵਿਸਰਜਨ ਕੀਤਾ ਜਾਵੇਗਾ। ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਹੈ, ਉਹ ਉੱਥੇ ਨਾਲ ਆਣ ਅਤੇ ਭਗਵਾਨ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ। ਬੋਲੋ ਸ਼੍ਰੀ ਗਣਪਤੀ ਜੀ ਭਗਵਾਨ ਕੀ ਜੈ।